ਕਿਸਾਨ ਜਥੇਬੰਦੀਆਂ ਦੇ ਨਾਲ ਹੋਏ ਤਸ਼ੱਦਦ ਨੂੰ ਲੈ ਕੇ ਸਰਕਾਰਾਂ ਭੁੱਲ ਗਈਆਂ ਨੇ ਤੇ ਉੱਥੇ ਹੀ ਜੋ ਕਿਸਾਨਾਂ ਦੇ ਨਾਲ ਗੋਲੀਬਾਰ ਹੋਈ ਹੈ ਉਸ ਨੂੰ ਲੈ ਕੇ ਹਰਿਆਣਾ ਸਰਕਾਰ ਹੈ ਜਿਹੜੇ ਕਿ ਕੁਝ ਅਫਸਰਾਂ ਨੂੰ ਅਵਾਰਡ ਦੇ ਨਾਲ ਜਿਹੜਾ ਕਿ ਸਨਮਾਨਿਤ ਕਰਨਾ ਚਾਹੁੰਦੀ ਹੈ ਤੇ ਜਿਸ ਨੂੰ ਲੈ ਕੇ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਇੱਕ ਵੱਡਾ ਵਿਆਖ ਦਿੱਤਾ ਗਿਆ ਤੇ ਉੱਥੇ ਇਹੀ ਹਰਿਆਣਾ ਸਰਕਾਰ ਤੇ ਪਲਟਵਾਰ ਕੀਤਾ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਜੋ ਕਿਸਾਨਾਂ ਦੇ ਨਾਲ ਤਸ਼ੱਦਦ ਹੋਇਆ ਉਸ ਨੂੰ ਸਰਕਾਰਾਂ ਭੁੱਲ ਗਈਆਂ ਨੇ ਤੇ ਜਾਣ ਬੁੱਝ ਕੇ ਹੁਣ ਨਵੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ ਤੇ ਹਰਿਆਣਾ ਸਰਕਾਰ ਫਿਰ ਤੋਂ ਕਿਸਾਨਾਂ ਦੇ ਨਾਲ ਤਸ਼ੱਦਦ ਕਰਨ ਲੱਗਿਆ ਹੈ ਪ੍ਰਸ਼ਾਸਨ ਤੇ ਵੀ ਪਲਟਵਾਰ ਕੀਤਾ ਗਿਆ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਜਗਜੀਤ ਡੱਲੇਵਾਲ ਦਾ ਹੋਰ ਠੀਕ ਤੀਸਰਾ ਉਸ ਤੋਂ ਘਾਹ ਵਾਲਾ ਗੁਨਾਹ ਕਿ ਸਾਡੀ ਮਸ਼ੀਨਰੀ ਜੀ ਦਾ ਕਸੂਰ ਕੋਈ ਨਹੀਂ ਉਹ ਤੋੜੀ ਗਈ ਤੇ ਉਸ ਤੋਂ ਵੱਡਾ ਗੁਨਾਹ ਕਿ ਇਨਵੈਸਟੀਗੇਸ਼ਨ ਵੀ ਉਸੇ ਸਟੇਟ ਦੇ ਲੋਕ ਕਰਨਗੇ ਜਿਹੜੇ ਲੋਕ ਜਿਹੜੀ ਸਟੇਟ ਦੀ ਸਰਕਾਰ ਨੇ ਸਾਡੇ ਤੇ ਗੋਲੀਆਂ ਮਾਰੀਆਂ ਹੋਣ ਸਾਨੂੰ ਇਨਸਾਫ ਦੀ ਉਮੀਦ ਨਹੀਂ ਆ ਜਿਸ ਵੇਲੇ ਇੱਕ ਰਿਕਾਇਰ ਜੱਜ ਮੈਡਮ ਜੈਸ਼ਰੀ ਠਾਕੁਰ ਦੀ ਅਗਵਾਈ ਚ ਕਮਿਸ਼ਨ ਬਣਾ ਕੇ ਸ਼ੁਰੂ ਕਰਨ ਦੇ ਇਸ ਮਾਮਲੇ ਨੂੰ ਸਾਰੇ ਨੂੰ ਜਾਂਚ ਕਰਨ ਦੇ ਉਹਨੂੰ ਰਾਈਟ ਦਿੱਤੇ ਹਰਿਆਣਾ ਗਵਰਨਮੈਂਟ ਸੁਪਰੀਮ ਕੋਰਟ ਚ ਜਾ ਕੇ ਕਹਿੰਦੀ ਹੈ ਕਿ ਜੇਕਰ ਇਹ ਕਮਿਸ਼ਨ ਜਾਂਚ ਕਰੇਗਾ ਤਾਂ ਸਾਡੇ ਅਫਸਰਾਂ ਦਾ ਮੋਰਲ ਡਾਊਨ ਹੋਏਗਾ ਸਭ ਤੋਂ ਵੱਡੀ ਗੱਲ ਇਹਦਾ ਮਤਲਬ ਤੁਸੀਂ ਆਪਣੇ ਅਫਸਰਾਂ ਨੂੰ ਥੱਪੀਆਂ ਦੇ ਕੇ ਰੱਖਣਾ ਚਾਹਣੇ ਹੋਗੇ ਤੁਸੀਂ ਗੋਲੀਆਂ ਮਾਰ ਕੇ ਮਾਰੋ ਹੋਰ ਫਿਰ ਅਗਲੀ ਲਾਈਨ 'ਚ ਇਹ ਕਹਿੰਦੇ ਨੇ ਕਿ ਵਿਖਰੇ ਵਿੱਚ ਕੋਈ ਗੋਲੀ ਨਹੀਂ ਚਲਾਏਗਾ ਫਿਰ ਇਹ ਗੱਲ ਕਹੀ ਇਦਾ ਮਤਲਬ ਤੁਸੀਂ ਗੋਲੀਆਂ ਚਲਾਉਣ ਵਾਸਤੇ ਛੁੱਟੀ ਲੈਣੀ ਚਾਹੁੰਦੇ ਹੋ ਤੁਹਾਡੇ ਕੋਈ ਜਾਂਚ ਕਰੇਗਾ ਕਮਿਸ਼ਨ ਤੇ ਤੁਸੀਂ ਜਾਂਚ ਨਹੀਂ ਸਮਝਦੇ ਕਿ ਜਾਂਚ ਨਹੀਂ ਹੋਣੀ ਚਾਹੀਦੀ ਦਾ ਮਤਲਬ ਕਿ ਤੁਸੀਂ ਇਹ ਗੁਨਾਹ ਕੀਤਾ ਤੇ ਜਾਂਚ ਤੋਂ ਅੱਜ ਬਚਣਾ ਚਾਹੁੰਦੇ ਹੋ ਸਾਡੀ ਉਸ ਤੋਂ ਅੱਗੇ ਮਾਨਯੋਗ ਹਾਈ ਕੋਰਟ ਨੂੰ ਅਪੀਲ ਅੱਜ ਦੇ ਇਸ ਪ੍ਰੋਟੈਸਟ ਦੇ ਮਾਧਿਅਮ ਤੋਂ ਤੁਹਾਡੇ ਚੈਨਲਾਂ ਦੇ ਰਾਹੀਂ ਕਿ ਜਿਹੜੇ ਲੋਕ ਜਾਂਚ ਕਰਵਾਉਣੀ ਵੀ ਠੀਕ ਨਹੀਂ ਸਮਝਦੇ ਤੇ ਰਹਿੰਦੀ ਮੋਰ ਉਹਨਾਂ ਨੇ ਇਸ ਗੱਲ ਤੇ ਲਾਤੀ ਵੀ ਅਸੀਂ ਤਾਂ ਹਾਂ ਮਾਰੇ ਆ ਜਦੋਂ 6 ਅਫਸਰਾਂ ਦੇ ਨਾਂ ਉਹਨਾਂ ਨੇ ਰਾਸ਼ਟਰਪਤੀ ਅਵਾਰਡ ਦੇ ਲਈ ਰਿਕਮੈਂਡ ਕਰਤੇ ਕਿ ਇਹਨਾਂ ਲੋਕਾਂ ਨੇ ਕਿਸਾਨਾਂ ਨੂੰ ਰੋਕਿਆ ਹੈ ਤਾਂ ਇਹਨਾਂ ਨੂੰ ਬਹਾਦਰੀ ਦੇ ਅਵਾਰਡ ਮਿਲਣੇ ਚਾਹੀਦੇ ਨੇ ਇਹਦਾ ਮਤਲਬ ਕਲੀਅਰ ਹੋ ਗਿਆ ਕਿ ਸਾਰਾ ਹਰਿਆਣਾ ਦੀ ਪੂਰੀ ਸਰਕਾਰ ਉਹਨਾਂ ਦੇ ਸ਼ੈਲਟਰ ਤੇ ਆ ਉਹਨਾਂ ਦੇ ਮਗਰ ਖੜੀ ਹੈ ਤਾਂ ਫਿਰ ਸਾਨੂੰ ਉੱਥੋਂ ਇਨਸਾਫ ਨਹੀਂ ਮਿਲਣਾ ਇਸ ਲਈ ਪਹਿਲੀ ਮੰਗ ਸਾਡੀ ਕਿ ਇਹ ਕਿਸੇ ਤਰ੍ਹਾਂ ਦਾ ਵੀ ਅਜਿਹੇ ਲੋਕਾਂ ਨੂੰ ਆਜ਼ਾਦ ਭਾਰਤ ਦੇ ਅੰਦਰ ਇਵਾਰਡ ਨਾਜ ਤੱਕ ਮਿਲਿਆ ਤੇ ਨਾ ਪਵਿੱਖ ਦੇ ਵਿੱਚ ਮਿਲਣਾ ਚਾਹੀਦਾ ਸਭ ਨੂੰ ਸਾਡਾ ਸੰਵਿਧਾਨਿਕ ਰਾਈਟ ਕੁੱਚਲ ਦੇ ਸਬੰਧ ਚ ਇਹ ਅਧਿਕਾਰੀਆਂ ਦੀ ਜਗ੍ਹਾ ਜੇਲ ਬਣਦੀ ਹੈ ਜੇਲ ਜਾਣੀ ਚਾਹੀਦੇ। ਦੂਜੀ ਜਿਹੜੀ ਗੱਲ ਹੈ ਕਿ ਹਰਿਆਣੇ ਦੇ ਅਧਿਕਾਰੀਆਂ ਨੂੰ ਦਿੱਤੀ ਹੋਈ ਇਨਵੈਸਟੀਗੇਸ਼ਨ ਸਾਡੀ ਇੱਥੋਂ ਤਬਦੀਲ ਕੀਤੀ ਜਾਏ। ਔਰ ਇਸੇ ਤਰ੍ਹਾਂ ਜਿਸ ਤਰ੍ਹਾਂ ਪਹਿਲਾਂ ਸ਼੍ਰੀਮਤੀ જયਸ਼੍ਰੀ ਠਾਕੁਰ ਦੀ ਅਗਵਾਈ ਚ ਇੱਕ ਜਾਂਚ ਕਮਿਸ਼ਨ ਬਣਿਆ ਇੱਕ ਰਿਟਾਇਰਡ ਜੱਜ ਦੀ ਅਗਵਾਈ ਚ ਅਸੀਂ ਮੰਗ ਕਰਦੇ ਹਾਂ ਮਾਨਯੋਗ ਹਾਈ ਕੋਰਟ ਤੋਂ ਕਿ ਦੁਬਾਰਾ ਇਹਦੇ ਤੇ ਮੁਨ ਨਜ਼ਰਸ਼ਾਨੀ ਕਰਕੇ ਇਹਦੀ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ ਇਹ ਅਜੇ ਹੀ ਕਿਸੇ ਹਸਤੀ ਨੂੰ ਦਿੱਤੀ ਜਾਏ ਜਿਹੜੀ ਜਿੱਥੋਂ ਸਾਨੂੰ ਇਨਸਾਫ ਮਿਲ ਸਕੇ ਹਰਿਆਣਾ ਗਵਰਨਮੈਂਟ ਤੋਂ ਇਹ ਜਿਹੜੀ ਇਨਵੈਸਟੀਗੇਸ਼ਨ ਨਾ ਕਰਵਾਈ ਜਾਏ ਇਹਦੇ ਵਿਰੋਧ ਦੇ ਵਿੱਚ ਅਸੀਂ ਪੂਰੇ ਭਾਰਤ ਦੇ ਵਿੱਚ ਅੱਜ ਪੁਤਲੇ ਫੂਕ ਕੇ ਇਹ ਸੁਨੇਹਾ ਅੱਜ ਪੂਰੇ ਵਾਰਡ